ਜੀ ਐਸ ਵੀ ਸਰ ਸਰ ਜੀ ਅੱਜ ਕਿਹੜੀ ਚੈਨਲ ਦੇ ਦੇਖੋ ਗੱਲ ਕਰਾਉਂਦਾ ਹਾਂ ਥੋੜਾ ਬਰੀਫ ਕਰ ਦਿਓ ਮੈਂ ਮਹਾਰਾਜ ਦੇ ਦਰਸ਼ਨ ਕਰਨ ਆਇਆ ਸੀਗਾ ਅੱਜ ਦਰਸ਼ਨ ਕਰ ਲਿਆ ਤੇ ਮਜ਼ੀ ਬਹੁਤ ਮਜ਼ਾ ਆਇਆ ਦਰਸ਼ਨ ਕਰਕੇ ਸਾਹ ਦੇ ਨਾਲ ਵੀ ਮੁਲਾਕਾਤ ਹੋਈ ਹਾਂ ਇਹਨਾਂ ਨੂੰ ਵੀ ਮਿਲਿਆ ਸੀ ਥੈਂਕ ਯੂ ਜੀ ਨਹੀਂ ਨਹੀਂ ਕੋਈ ਗੱਲ ਨਹੀਂ ਜੀ ਹਾਂ ਜੀ ਅੰਕ ਕਾਫੀ ਪੂਰਤੀ ਦਖੰਧਾ ਜੀ ਨਹੀਂ ਕੋਈ ਨਹੀਂ ਨਹੀਂ ਕੋਈ ਗੱਲ ਬਾਤ ਨਹੀਂ ਜੀ ਥੈਂਕ ਯੂ ਦੇਖੋ ਖਤਰੀ ਬ੍ਰਾਹਮਣ ਸ਼ੂਦ ਵੈ ਉਪਦੇਸ਼ ਚੌ ਵਰਨਾ ਕੋ ਸਾਂਝਾ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਸਾਰਿਆਂ ਨੂੰ ਸਰਬਸਾਂਝਾ ਉਪਦੇਸ਼ ਦਿੰਦਾ ਭਾਵੇਂ ਕਿ ਕੇਂਦਰੀ ਸਥਾਨ ਸਿੱਖਾਂ ਦਾ ਵਾ ਪਰ ਇਥੇ ਚਾਰ ਦਰਵਾਜੇ ਸਾਰਿਆਂ ਲਈ ਆ ਸਾਰੇ ਇਥੇ ਆਉਂਦੇ ਆ ਗੁਰੂ ਦਾ ਉਪਦੇਸ਼ ਲੈਂਦੇ ਆ ਤਾਂ ਮੈਂ ਤੇ ਜਿਹੜੀ ਗੱਲ ਉਦੋਂ ਪ੍ਰੈਸ 'ਚ ਕਹੀ ਸੀ ਇਸ ਸਰਬਸਾਂਝੇ ਥਾਂ ਦੇ ਉੱਤੇ ਸਾਰੇ ਅਸੀਂ ਸ਼ਰਧਾ ਭਾਵਨਾ ਦੇ ਨਾਲ ਆਉਨੇ ਆ ਤੇ ਕਦੀ ਵੀ ਕੋਈ ਇਦਾਂ ਦੀ ਗੱਲਬਾਤ ਐਕਟੀਵਿਟੀ ਨਹੀਂ ਹੋਣੀ ਚਾਹੀਦੀ ਜਿਹਦੇ ਨਾਲ ਕੋਈ ਇਦਾਂ ਦਾ ਸਨੇਹਾ ਜਾਵੇ ਤੋਂ ਅੱਜ ਉਹਨਾਂ ਨੇ ਆਪਣਾ ਪੱਖ ਰੱਖਿਆ ਇੱਥੇ ਜੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਲਿਖਤੀ ਵੀ ਇੱਥੇ ਆਪਣਾ ਪੱਖ ਭੇਜ ਦਿਓ ਬਾਕੀ ਉਹਨਾਂ ਨੇ ਇਹ ਗੱਲ ਨੂੰ ਮਹਿਸੂਸ ਕੀਤਾ ਵਾ ਵੀ ਜਿਸ ਤਰੀਕੇ ਨਾਲ ਉਹਨਾਂ ਦੇ ਉਹ ਪੰਜ ਬੰਦੇ ਉਸ ਦਿਨ ਗਏ ਨੇ ਪੁਲਿਸ ਦੇ ਉਹ ਨਹੀਂ ਜਾਣੇ ਚਾਹੀਦੇ ਪਰ ਇਹਦੀ ਗੱਲ ਇੱਕ ਭਿਕਦੇ ਵਿੱਚ ਐਸੀ ਗਲਤੀ ਹਨੇ ਉਹ ਨਹੀਂ ਕਰਨਗੇ ਉਹ ਉਹਨਾਂ ਨੇ ਬਿਲਕੁਲ ਇਹ ਪ੍ਰੋਸਾ ਦਿੱਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਦਾਂ ਦੀ ਗਲਬਾਤ ਹੈ ਜਿਹੜੀ ਉਹ ਨਹੀਂ ਕੀਤੀ ਜਾਊਗੀ ਕਿਉਂਕਿ ਆਪਾਂ ਜਿੰਨੇ ਵੀ ਇੱਥੇ ਵੱਸਣ ਵਾਲੇ ਸਾਰੇ ਸਤਖੰਡ ਸ਼੍ਰੀ ਦਰਬਾਰ ਸਾਹਿਬ ਦਾ ਸਤਕਾਰ ਕਰਦੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਤਾਂ ਕਦੀ ਵੀ ਇਦਾਂ ਦਾ ਕੁਝ ਹੋਣਾ ਹੀ ਨਹੀਂ ਚਾਹੀਦਾ ਸੱਚੀ ਭਾਵਨਾ ਦੇ ਨਾਲ ਗੁਰੂ ਘਰ ਆਈਏ ਤੇ ਗੁਰੂ ਦੇ ਕੋਲੋਂ ਮੰਗ ਆਣ ਕੇ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰੀਏ ਗੁਰੂ ਦਾ ਉਪਦੇਸ਼ ਆਪਾਂ ਲੈ ਕੇ ਜਾਈਏ ਤਾਂ ਬਸ ਦਿੱਲੀ ਕਮੇਟੀ ਵੱਲੋਂ ਵੀ ਰਾਤ ਕੀਤੀ ਹੈ ਹਰਵਿੰਦਰ ਸਰ ਜੀ ਇਹ ਨਹੀਂ ਮੇਰੇ ਉਹ ਧਿਆਨ ਤਾਂ ਇਹ ਗੱਲ ਅੱਜ ਬੱਤੀ ਕਰਨ ਦੇ ਕੇ ਅੱਜ ਦੀ ਜਿਹੜੀ ਆ ਮੈਨੂੰ ਨੇ ਮਿਲੇ ਉਹ ਪਤਾ ਨਹੀਂ ਉਹ ਸਾਡੇ ਉਹਨਾਂ ਨੂੰ ਦੇਖੇ ਨੇ ਬਗੀਚਾ ਸਿੰਘ ਨੂੰ ਜਿਹੜਾ ਪੁਲਿਸ ਅਧਿਕਾਰੀਆ ਵੱਲੋਂ ਜਵਾਬ ਦਿੱਤਾ ਗਿਆ ਉਹਦੇ ਤੋਂ ਦੇਖੋ ਆਪਣਾ ਉਹ ਲਿਖਤੀ ਵੀ ਇੱਕ ਪੱਖ ਦੇਣਗੇ ਬਾਕੀ ਦੇਖੋ ਅਸੀਂ ਤੇ ਇਹੋ ਹੀ ਚਾਹੁੰਦੇ ਆਂ ਵੀ ਜੇ ਤਾਂ ਦੀ ਕਦੀ ਵੀ ਮੈਂ ਉਦੋਂ ਵੀ ਕਿਹਾ ਸੀ ਵੀ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ ਵੀ ਇਦਾਂ ਦੀ ਕਦੀ ਕੋਈ ਕਾਰਵਾਈ ਨਾ ਹੋਵੇ ਜਦ ਦਵਿੰਦਰਪਾਲ ਭੁੱਲਰ ਦੀ ਫੇਰ ਉਹ ਵੀ ਗੱਲ ਕੀਤੀ ਗਈ ਕਿ ਕਿਹਨਾ ਚਾਹੀਦਾ ਦੇਖੋ ਬੜਾ ਮੰਦ ਭਾਗਾ ਜਿਸ ਦਿਨ ਅ ਦਿੱਲੀ ਦੇ ਮੁੱਖ ਮੰਤਰੀ ਇੱਥੇ ਆਏ ਨੇ ਔਰ ਪੂਰੀ ਕੈਬਨਿਟ ਤੇ ਮੇਰੇ ਕੋਲ ਬੈਠੇ ਸੀ ਤੇ ਕਾਫੀ ਚੰਗੇ ਮਾਹੌਲ 'ਚ ਗੱਲਾਂ ਬਾਤਾਂ ਹੋਈਆਂ ਸੀ ਤੇ ਉਦੋਂ ਵੀ ਕਹਿੰਦੇ ਸੀ ਵੀ ਸਿੰਘ ਸਾਹਿਬ ਦੱਸੋ ਕੁਝ ਤੇ ਮੈਂ ਆਖਿਆ ਸੀ ਵੀ ਤੁਸੀਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਤੁਹਾਡੇ ਕੋਲ ਫਾਈਲ ਪਈ ਉਹ ਤੇ ਸਾਈਨ ਕਰ ਦਿਓ ਪਹਿਲਾਂ 10 ਸਾਲ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਸੀ ਕੇਜਰੀਵਾਲ ਦੀ ਉਹਨੇ ਮਾਮਲਾ ਲਟਕਾ ਛੱਡਿਆ ਉਹਨੇ ਸਿੱਖਾਂ ਦੀਆਂ ਭਾਵਨਾਵਾਂ ਨਹੀਂ ਦੇਖੀਆਂ ਔਰ ਹੁਣ ਤੇ ਸਰਕਾਰ ਬਦਲ ਗਈ ਆ ਮੈਨੂੰ ਪਤਾ ਲੱਗਾ ਵੀ 51 ਜਾਣਿਆਂ ਦੇ ਮਾਮਲੇ ਗਏ ਸੀ ਹੁਣ ਜਿਥੋਂ ਰਿਜੈਕਟ ਕੀਤਾ ਉਹ ਚੋਂ 24 ਰਿਜੈਕਟ ਕੀਤੇ ਗਏ ਆ ਤੇ ਬਾਕੀ ਆਪਣੇ ਜਿਹੜੇ 27 27 ਇਹਨਾਂ ਨੇ ਫੈਸਲੇ ਕੀਤੇ ਹੀ ਆ ਨਾ ਤੋਂ ਇਹ ਕਰ ਸਕਦੇ ਆ ਤੋ ਇਹਨੂੰ ਬਹੁਤ ਹਮਦਰਦੀ ਦੇ ਤੌਰ ਤੇ ਉੱਤੇ ਵੇਖਣਾ ਚਾਹੀਦਾ ਪ੍ਰੋਫੈਸਰ ਦਵਿੰਦਰ ਪਾਲ ਸਿੰਘ ਭੁੱਲਰ ਦਾ ਜਿਹੜਾ ਮਸਲਾ ਸਾਰੇ ਸਿੱਖ ਕਾਮ ਚਾਹੁੰਦੀ ਔਰ ਸਾਰੇ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਚਾਹੁੰਦੇ ਵੀ ਉਹ ਆਪਣੀ ਸਜ਼ਾ ਪੂਰੀ ਕਰ ਚੁੱਕੇ ਆ ਤੇ ਮਾਮਲਾ ਵੀ ਲਗਭਗ ਖਤਮ ਹੀ ਆ ਜ਼ਮਾਨਤ ਤੇ ਕਦੀ ਕਦੀ ਆਉਂਦੇ ਆ ਤੇ ਉਹਨਾਂ ਨੂੰ ਪੱਕੇ ਤੌਰ ਤੇ ਰਿਹਾ ਕਰ ਦੇਣਾ ਚਾਹੀਦਾ ਇਹ ਸਾਰੀ ਦੀ ਸਾਰੀ ਹੁਣ ਜ਼ਿੰਮੇਵਾਰੀ ਦਿੱਲੀ ਸਰਕਾਰ ਦੀ ਆ ਤੇ ਦਿੱਲੀ ਸਰਕਾਰ ਨੂੰ ਰਿਹਾਈ ਕਰ ਦੇਣੀ ਚਾਹੀਦੀ ਔਰ ਫਾਈਲ ਤੇ ਸਾਈਨ ਕਰਨੀ ਚਾਹੀਦੇ ਆ ਕਿਉਂਕਿ ਸਿੱਖ ਗਿਣਤੀ ਦੇ ਪਾਸੇ ਉਹ ਨਹੀਂ ਪਛਾਣੇ ਜਾਂਦੇ ਮੁਲਕ 'ਚ ਅਹੀਂ ਯੋਗਦਾਨ ਕਰਕੇ ਆ ਅੱਜ ਮੁਲਕ ਆਜ਼ਾਦੀ ਦਾ ਨਿਗਮਣ ਰਿਆ ਤੇ ਸਿੱਖਾਂ ਕਰਕੇ ਕਦੀ ਕੋਈ ਮੁਸ਼ਕਲ ਪੈ ਜੇ ਕੋਈ ਮੁਸੀਬਤ ਪੈ ਜੇ ਤੇ ਸਿੱਖ ਸਭ ਤੋਂ ਜ਼ਿਆਦਾ ਮਦਦ ਕਰਦੇ ਗੁਰੂ ਕੇ ਲੰਗਰ ਲਾਉਂਦੇ ਆ ਹੜ੍ਹਾਂ ਦੇ ਵਿੱਚ ਕਿਵੇਂ ਪਹੁੰਚਦੇ ਆ ਪੰਜਾਬ ਤੋਂ ਬਾਹਰ ਵੀ ਆਪਾਂ ਵੇਖਿਆ ਤੋਂ ਸਿੱਖਾਂ ਦੇ ਯੋਗਦਾਨ ਨੂੰ ਵੇਖਦੇ ਆ ਆ ਜਿਹੜੇ ਵੀ ਸਾਡੇ ਇਦਾਂ ਦੇ ਮਸਲੇ ਆ ਉੱਤੇ ਤੇ ਸਰਕਾਰਾਂ ਨੂੰ ਗੌਰ ਕਰਨਾ ਚਾਹੀਦਾ ਔਰ ਪ੍ਰੋਫੈਸਰ ਦਵਿੰਦਰ ਪਾਲ ਸਿੰਘ ਜੀ ਭੁੱਲਰ ਉਹਨਾਂ ਦੀ ਰਿਹਾਈ ਜਿਹੜੀ ਹੋਣੀ ਚਾਹੀਦੀ ਦਿੱਲੀ ਗਵਰਨਮੈਂਟ ਨੂੰ ਮਨੁੱਖਤਾ ਦੇ ਤੌਰ ਤੇ ਵੀ ਇਸ ਚੀਜ਼ ਨੂੰ ਵੇਖਣਾ ਚਾਹੀਦਾ ਤੇ ਸਿੱਖਾਂ ਦੀਆਂ ਭਾਵਨਾਵਾਂ ਵੀ ਦੇਖਣੀਆਂ ਚਾਹੀਦੀਆਂ